ਸਾਰਿਆਂ ਨੂੰ, ਅਸੀਂ ਆ ਗਏ ਲਾਈਵ ਤੇ ਮੈਂ ਕਿਹਾ ਨਾਲ ਨਾਲ ਕੰਮ ਕਰਦੇ ਤੇ ਨਾਲ ਨਾਲ ਰੋਟੀ ਬਣਾਉਂਦੇ ਆ।
ਤਾਏ ਨੇ ਤੈਨੂੰ ਫੜ ਕੇ ਲੈ ਜਾਣਾ, ਤੈਨੂੰ ਮੈਂ ਦੱਸਾਂ।
ਹੈਂ?
ਤਾਏ ਦੇ ਬੈੱਡ
ਗਲਤ ਨਾ ਬੋਲੀਂ, ਮੈਂ ਲਾਈਵ ਚੱਲਿਆ, ਲਾਈਵ ਚੱਲਿਆ ਮੈਂ ਤਾਂ। ਦੇਖੀਂ ਫਰੈਂਡ ਨੂੰ ਕਿੰਨੇ ਹੀ ਆਉਂਦੇ ਸਾਡੇ ਨਾਲ। ਹੋਰ ਫੇਰ ਹੁਣੀ ਫੇਰ ਭਾਂਡੇ ਮਾਂਜਦੇ।
ਲੈ, ਮੈਂ ਆਪ ਹੁਣ।
ਹਾਂ। ਗਾਣੇ ਲਾਈਂ, ਗਾਣੇ ਲਾਈਂ, ਇਹਦੇ ਵੀ ਕਾਪੀਰਾਈਟ ਆ ਜਾਂਦਾ ਮੇਰਾ ਭਰਾ।
ਅੱਛਾ, ਅੱਛਾ ਭਾਈ, ਸੱਚੀ? ਠੀਕ ਆ, ਠੀਕ ਆ।
ਹਲੇ ਨਹੀਂ ਆਉਣਾ ਬਾਈ, ਟਾਈਮ ਕਿੰਨਾ ਹੋਇਆ? 7:30 ਵਜੇ ਸਾਰਿਆਂ ਨੇ ਆਉਣਾ ਲਾਈਵ, ਮੇਰੇ ਨਾਲ ਜੁੜਨਾ ਆ ਕੇ।
ਕੌਣ?
ਟਾਈਮ ਤਾਂ ਸਾਰਿਆਂ ਨੇ।
ਹਾਂ, ਲਾ ਦੇ।
ਬਾਰ ਟਾਈਮ ਪੂਰਾ ਕਰਦਾ ਬਸ ਮੈਂ, ਹੋਰ ਕੁਛ ਨਹੀਂ ਰਹਿ ਗਿਆ। ਲੈ ਬੰਨੂ ਜਾਨ ਬੋਲ, ਤੂੰ ਸਪੀਚ ਦੇ। ਤੂੰ ਕਹਿ ਹੈਲੋ।
ਮੈਂ ਨਹੀਂ ਕੋਈ ਵੀ ਸਪੀਚ ਦੇਣੀ।
ਫੜਾ। ਦੇ ਸਹੀ।
ਬੜੀਆਂ ਦੇ ਦਿੱਤੀਆਂ ਆ।
ਕੀ ਦੇ ਦਿੱਤੀਆਂ ਭਾਈ, ਕੀ ਦੇ ਕੇ ਆ ਗਿਆ?
ਸਪੀਚ।
ਹਾਂ, ਫਿਰ ਠੀਕ।
ਹਾਂ, ਏਦਾਂ ਵੀ ਹੈ ਨਾ ਨਾਲ।
ਹਨੀ ਤੂੰ ਬੋਲ ਚੱਲ।
ਮੈਂ ਕੀ ਬੋਲਣਾ?
ਚੱਲ। ਆ ਸਾਡਾ ਹਨੀ ਆ। ਹਨੀ, ਤੇਰੀ ਵੀਡੀਓ ਵੈਸੇ ਵਧੀਆ ਬਣੀ ਹੋ ਮੇਰਾ ਭਰਾ।
ਉਹ ਐਤਕੀ ਜਾਣਾ ਲੰਬੀ ਵਾਲੇ ਬਣਾਵਾਂਗੇ।
ਹੈਂ?
ਐਤਕੀ ਜਾਣਾ ਲੰਬੀ।
ਘਰ ਨੂੰ ਬਾਲਣ ਲੈਣ ਜਾਣਾ ਸਵੇਰੇ।
ਕਿੱਥੇ?
ਉੱਥੇ।
ਤੇ ਹੈ ਨਹੀਂ ਕੁਛ ਯਾਰ।
ਨੇ ਜਾਣਾ, ਸਾਰੇ ਬੰਦੇ ਨੇ ਜਾਣਾ। ਇੱਥੇ ਰੱਖ ਆ ਕੇ ਦੇਖੀ ਜਾਂਦੀ, ਮੇਲਣ ਨੇ ਆਣਾ, ਮੇਲਣ ਨੇ ਆਣਾ, ਦੇਖੀ ਹੁਣ।
ਭਰਾਵਾ, ਮੈਂ ਪੰਮੂ ਚਾਚੇ ਨਾਲ ਲਾਈਵ ਹੋਇਆ, ਪਤਾ ਨਹੀਂ ਕੀ ਨਾਂ ਕਹਿੰਦਾ ਲੈਂਦਾ, ਕਹਿੰਦਾ ਕੋਈ ਨਹੀਂ, ਕਹਿੰਦਾ ਸਾਨੂੰ
ਯਾਰ ਰੱਖ ਹੀ ਨਹੀਂ ਹੋਣਾ ਡੱਬਾ ਇਹ।
ਕਹਿੰਦਾ ਵਿਆਹ ਕਰਾ ਲਿਆ।
ਤਾਂ ਪੂਜਾ ਕਿੱਦਾਂ ਫੇਰ?
ਸਾਰੇ ਫਰੈਂਡ ਲਾਈਵ ਹੁੰਦੇ ਮੇਰਾ ਭਰਾ।
ਤਾਂ ਕਿ ਦੱਸ ਨੂੰ।
ਭੈਣ ਚੋਦ ਰੱਖ ਇੱਥੇ।
ਲਾਈਵ ਵੀ ਤਦੇ ਜਾਣਾ।
ਕਿਹਨੇ ਕਿਹਨੇ ਟਰੈਕਟਰ ਲੈ ਜਾਣਾ?
ਜਿੰਮੀ ਨੇ ਟਾਇਰ ਪਾਏ ਜਾਂਦੇ ਨਵੇਂ ਚਾਰੇ, ਮੂਹਰੇ ਜਹਾਜ਼ੀ ਪਵਾਏ ਆ।
ਪਿਛਲੀ ਵਾਰ ਕੀ ਹੋ ਗਿਆ ਸੀ ਉਹਨੂੰ?
ਉਹ ਕੰਨੂ ਨੇ ਭੈਣ ਚੋ ਖਰਾਬ ਕਰਤਾ। ਅੱਜ ਮੁਰਗਾ ਬਣਾ ਲਿਆ ਫਿਰ ਪੰਮੂ?
ਨਾ, ਅੱਜ ਨਹੀਂ ਮੈਂ ਕੁਛ ਬਣਾਇਆ, ਅੱਜ ਭਾਬੀ ਉਹਨਾਂ ਸਬਜ਼ੀ ਲੈ ਲਈ ਸੀ ਮੈਂ।